ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਵੀ ਹਾਜ਼ਰ ਹਾਂ ਇੱਕ ਨਵੇਂ ਭਰਾ ਦੀ ਹੱਡ ਬੀਤੀ ਲੈ ਕੇ। ਤੇ ਉਸ ਬਾਈ ਦੀ ਹੱਡ ਬੀਤੀ ਦੁਨੀਆ ਤੋਂ ਥੋੜ੍ਹੀ ਜਿਹੀ ਵੱਖਰੀ ਆ ਕਿ ਉਸ ਬੰਦੇ ਨਾਲ ਕਿਵੇਂ ਠੱਗੀ ਹੁੰਦੀ ਆ, ਕਿਵੇਂ ਉਹ ਬਾਈ ਠੱਗੀ ਦਾ ਸ਼ਿਕਾਰ ਹੁੰਦਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਕਿਵੇਂ ਉਹ ਕੁੜੀ ਵਿਆਹ ਕਰਾਉਂਦੀ ਆ ਉਹਦੀ ਮਾਂ ਨਾਲ ਰਲ ਕੇ, ਕੀ ਕੀ ਕਹਾਣੀਆਂ ਕਰਦੀ ਆ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਬਾਈ ਜਿਹੜਾ ਬਾਈ ਹੁੰਦਾ, ਉਹ ਦੋ ਭਰਾ ਹੁੰਦੇ ਆ ਤੇ ਉਹਨਾਂ ਦੋਵਾਂ ਨੂੰ ਕਹਿੰਦਾ, ਸਾਨੂੰ ਦੋਵਾਂ ਨੂੰ ਕਹਿੰਦਾ ਜਿੰਮ ਜੁੰਮ ਲਾਉਣ ਦਾ ਬੜਾ ਸ਼ੌਂਕ ਸੀ, ਬੜੀ ਸੋਹਣੀ ਅਸੀਂ ਬਾਡੀ ਬੂਡੀ ਬਣਾਈ ਹੋਈ ਸੀ। ਤੇ ਕਹਿੰਦਾ ਜਿਹੜੀ ਸਾਡੀ ਬੇਬੇ ਸੀ, ਉਹ ਨਾ ਕਹਿੰਦਾ ਰਿਸ਼ਤੇ ਰੁਸ਼ਤੇ ਬਹੁਤ ਲੋਕਾਂ ਨੂੰ ਕਰਾਉਂਦੀ ਹੁੰਦੀ ਸੀ। ਤਾਂ ਕਹਿੰਦਾ ਮੇਰੀ ਮਾਂ ਨੇ ਬਹੁਤ ਰਿਸ਼ਤੇ ਕਰਾਏ, ਕਹਿੰਦਾ ਬੜੇ ਰਿਸ਼ਤੇ ਕਰਾਏ, ਨੇੜੇ ਤੇੜੇ ਦੇ ਕਹਿੰਦਾ ਪਿੰਡਾਂ 'ਚ ਬਹੁਤ ਰਿਸ਼ਤੇ ਕਰਾਏ। ਤੇ ਕਹਿੰਦਾ ਅਸੀਂ ਨਾ ਬਈ ਇੱਕ ਬਾਬੇ ਨੂੰ ਮੰਨਦੇ ਹੁੰਦੇ ਸੀ ਤੇ ਉਹਦੇ ਡੇਰੇ ਤੇ ਸਾਡਾ ਬਹੁਤ ਜ਼ਿਆਦਾ ਆਉਣ ਜਾਣ ਸੀ, ਸਾਡੀ ਬੜੀ ਸਰਧਾ ਸੀ ਤੇ ਸਾਡੀ ਬੇਬੇ ਵੀ ਉਹ ਬਾਬੇ ਨੂੰ ਬਹੁਤ ਮੰਨਦੀ ਸੀ। ਕਹਿੰਦਾ ਅਸੀਂ ਨਾ ਦੋਵੇਂ ਭਰਾ ਕਈ ਕਈ ਦਿਨ ਉੱਥੇ ਡੇਰੇ 'ਚ ਸੇਵਾ ਸੁਵਾ ਬਹੁਤ ਕਰਦੇ ਰਹਿੰਦੇ ਸੀਗੇ। ਕਹਿੰਦਾ ਇੱਕ ਦਿਨ ਬੇਬੇ ਉੱਥੇ ਗਈ ਤੇ ਮੈਂ ਵੀ ਕਹਿੰਦਾ ਨਾਲ ਗਿਆ ਹੋਇਆ ਤੇ ਬਾਬਾ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਨਾ ਤੇਰੇ ਮੁੰਡਿਆਂ ਨੂੰ ਰਿਸ਼ਤਾ ਕਰਾਉਣਾ। ਤਾਂ ਕਹਿੰਦਾ ਅਸੀਂ ਆਖਿਆ ਬਾਬਾ ਜੀ ਠੀਕ ਆ, ਵੀ ਜੇ ਤੁਸੀਂ ਕਹਿੰਦੇ ਹੋ ਤਾਂ ਸਾਨੂੰ ਤਾਂ ਮਨਜ਼ੂਰ ਹੀ ਆ, ਵੀ ਤੁਸੀਂ ਸਾਡਾ ਚੰਗਾ ਹੀ ਕਰੋਗੇ, ਮਾੜਾ ਥੋੜ੍ਹਾ ਕਰੋਗੇ। ਕਹਿੰਦਾ ਪਰ ਐਂ ਆ ਵੀ ਉਹ ਦੋ ਭੈਣਾਂ ਨੇ ਤੇ ਉਹ ਕੁੜੀ ਵਾਲੇ ਕਹਿੰਦੇ ਨੇ ਅਸੀਂ ਦੋਵੇਂ ਭੈਣਾਂ ਇੱਕੋ ਘਰ 'ਚ ਹੀ ਵਿਆਹੁਣੀਆਂ ਨੇ, ਵੀ ਤੁਸੀਂ ਦੱਸੋ ਕਿਵੇਂ। ਕਹਿੰਦਾ ਹੁਣ ਸਾਡੀ ਉੱਥੇ ਬਈ ਇੰਨੀ ਸ਼ਰਧਾ ਸੀ, ਅਸੀਂ ਹੁਣ ਬਾਬੇ ਦੀ ਗੱਲ ਕਿਵੇਂ ਮੋੜ ਦਿੰਦੇ। ਕਹਿੰਦਾ ਅਸੀਂ ਕਿਹਾ ਬਾਬਾ ਜੀ ਚਲੋ ਠੀਕ ਆ, ਵੀ ਜੇ ਉਹ ਕਹਿੰਦੇ ਆ, ਤੁਹਾਨੂੰ ਜੇ ਵਧੀਆ ਲੱਗਦਾ ਅਸੀਂ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਹਿੰਦਾ ਚੱਲ ਠੀਕ ਆ, ਵੀ ਇੱਕ ਦੋ ਦਿਨਾਂ ਤੱਕ ਆਪਾਂ ਬੁਲਾਉਂਦੇ ਆ ਉਹਨਾਂ ਨੂੰ, ਤੈਨੂੰ ਫੋਨ ਕਰੂੰਗਾ ਮੈਂ। ਕਹਿੰਦਾ ਚਲੋ ਜੀ, ਥੋੜ੍ਹੇ ਕੁ ਦਿਨ ਲੰਘਦੇ ਆ ਤੇ ਬਾਬੇ ਦਾ ਫੋਨ ਆ ਜਾਂਦਾ ਬੇਬੇ ਕੋਲੇ ਵੀ ਇਸ ਤਰ੍ਹਾਂ ਕਰਕੇ ਆ ਜਾਓ ਬਈ, ਕੁੜੀ ਵਾਲੇ ਅੱਜ ਆਉਣਗੇ, ਵੀ ਤੁਸੀਂ ਵੀ ਦੋਵੇਂ ਉਹਦੇ ਮੁੰਡੇ ਲੈ ਆ ਤੇ ਇੱਥੇ ਆਪਾਂ ਵੇਖ ਵਿਖਾਈ ਕਰਾ ਦਿੰਦੇ ਆ। ਕਹਿੰਦਾ ਚਲੋ ਜੀ, ਅਸੀਂ ਦੋਵੇਂ ਭਰਾ ਚਲੇ ਜਾਂਦੇ ਆ, ਕੁੜੀ ਵਾਲੇ ਵੀ ਆ ਜਾਂਦੇ ਆ। ਕਹਿੰਦਾ ਦੋਵੇਂ ਕੁੜੀਆਂ, ਤੀਜੀ ਉਹਨਾਂ ਦੀ ਮਾਂ ਤੇ ਹੋਰ ਉਹਨਾਂ ਨਾਲ ਬੰਦਾ ਕੋਈ ਹੁੰਦਾ ਹੀ ਨਹੀਂਗਾ, ਨਾ ਕੋਈ ਪਿਓ ਨਾਲ ਆਉਂਦਾ, ਨਾ ਕੋਈ ਭਰਾ ਨਾਲ ਆਉਂਦਾ। ਕਹਿੰਦਾ ਯਾਰ ਜਿਹੜੀ ਉਹ ਕੁੜੀ ਸੀ ਨਾ ਜਿਹਦਾ ਰਿਸ਼ਤਾ ਮੇਰੇ ਨਾਲ ਹੋਣਾ, ਕਹਿੰਦਾ ਭਰਾਵਾ ਉਹ ਐਡੀ ਕੁ ਸੋਹਣੀ ਸੁਨੱਖੀ ਵੀ ਮੈਂ ਤਾਂ ਵੇਖਦਿਆਂ ਸਾਰ ਮੇਰੇ ਤਾਂ ਦਿਲ 'ਚ ਲੱਡੂ ਫੁੱਟਣ ਲੱਗ ਗਏ ਵੀ ਐਡੀ ਸੋਹਣੀ ਸੁਨੱਖੀ ਕੁੜੀ। ਕਹਿੰਦਾ ਜਿਹੜੀ ਦੂਜੀ ਉਹਦੀ ਭੈਣ ਸੀ, ਕਹਿੰਦਾ ਉਹ ਸਾਂਵਲੇ ਜਿਹੇ ਰੰਗ ਦੀ ਸੀ, ਉਹ ਬਾਹਲੀ ਸੋਹਣੀ ਵੀ ਨਹੀਂ ਸੀ, ਬਾਹਲਾ ਕੱਦ ਕਾਠ ਵੀ ਨਹੀਂ ਸੀਗਾ। ਕਹਿੰਦਾ ਮੇਰੇ ਦਿਲ 'ਚ ਤਾਂ ਲੱਡੂ ਫੁੱਟਣ ਵੀ ਇਹਦਾ ਰਿਸ਼ਤਾ ਹੋ ਗਿਆ ਤਾਂ ਬਸ ਠੀਕ ਆ, ਹੋਰ ਚਾਹੀਦਾ ਹੀ ਕੀ ਆ। ਕਹਿੰਦਾ ਮੇਰਾ ਭਰਾ ਬੜੀ ਨਾਂਹ ਨੂੰਹ ਕਰੇ ਵੀ ਜਦੋਂ ਵੇਖੀ ਵੀ ਦੂਜੀ ਤੇ ਐਡੀ ਸੋਹਣੀ ਸੁਨੱਖੀ, ਮੈਂ ਇਹਦੇ ਨਾਲ ਕਿਉਂ ਵਿਆਹ ਕਰਾਵਾਂ ਕਾਲੀ ਜਿਹੀ ਨਾਲ, ਹਨਾ। ਤਾਂ ਚਲੋ ਜੀ ਮੇਰੀ ਬੇਬੇ ਨੇ ਸਮਝਾਇਆ ਵੀ ਨਹੀਂ ਪੁੱਤ, ਬਾਬਾ ਰਿਸ਼ਤਾ ਕਰਾਉਣ ਡਿਆ, ਵੀ ਤੂੰ ਚੁੱਪ ਕਰਕੇ ਲੈ ਲਾ, ਵੀ ਐਵੇਂ ਕੱਲ੍ਹ ਨੂੰ ਨਹੀਂ ਚੰਗੀ ਗੱਲ ਹੁੰਦੀ ਹਨਾ, ਵੀ ਆਪਣਾ ਇੱਥੇ ਡੇਰੇ ਨੂੰ ਇੰਨਾ ਮੰਨਦੇ ਆ। ਕਹਿੰਦਾ ਚਲੋ ਜੀ ਸਮਝਾ ਸਮਝੂ ਕੇ ਮੇਰੇ ਭਰਾ ਨੇ ਵੀ ਹਾਂ ਕਰਤੀ ਵੀ ਚੱਲ ਠੀਕ ਆ ਯਾਰ, ਜੇ ਬਾਬਾ ਕਹਿੰਦਾ ਤਾਂ ਕਰ ਦਿਓ। ਕਹਿੰਦਾ ਚਲੋ ਜੀ ਰਿਸ਼ਤਾ ਪੱਕਾ ਹੋ ਜਾਂਦਾ, ਸ਼ਗਨ ਸ਼ੁਗਨ ਪੈ ਜਾਂਦਾ, ਪੱਕ ਠੱਕ ਹੋ ਜਾਂਦੀ ਆ। ਕਹਿੰਦਾ 20 ਕੁ ਦਿਨਾਂ ਬਾਅਦ ਸਾਡਾ ਵਿਆਹ ਰੱਖ ਦਿੱਤਾ ਜਾਂਦਾ। ਤੇ ਬਾਬਾ ਕਹਿੰਦਾ ਵੀ ਐਂ ਕਰਕੇ ਕੁੜੀ ਨੇ ਬਾਹਰ ਜਾਣਾ, ਵੀ ਤੈਨੂੰ ਬਾਹਰ ਲੈ ਜਾਊਗੀ। ਕਹਿੰਦਾ ਮੈਨੂੰ ਹੋਰ ਚਾਅ ਚੜ੍ਹ ਗਿਆ ਵੀ ਯਾਰ ਇੱਕ ਤਾਂ ਉੱਤੋਂ ਇੰਨੀ ਸੋਹਣੀ ਸੁਨੱਖੀ ਤੇ ਉੱਤੋਂ ਬਾਹਰ ਲੈ ਜਾਊਗੀ, ਹੋਰ ਚਾਹੀਦਾ ਵੀ ਕੀ ਆ। ਕਹਿੰਦਾ ਉਦੋਂ ਬਾਹਰ ਜਾਂਦਾ ਨਾ ਨਵਾਂ ਨਵਾਂ ਕਰੇਜ ਹੀ ਚੱਲਿਆ ਸੀ ਵੀ ਉਦੋਂ ਨਾ ਲੋਕੀ ਆਰਜੀ ਵਿਆਹ ਕਰਾ ਕੇ, ਫਰਜ਼ੀ ਵਿਆਹ ਕਰਾ ਕੇ ਬੜੇ ਲੋਕੀ ਬਾਹਰ ਜਾਂਦੇ ਸੀ ਉਦੋਂ, ਮਤਲਬ ਨਵਾਂ ਨਵਾਂ ਟ੍ਰੈਂਡ ਜਿਹਾ ਚੱਲਿਆ ਸੀ ਬਾਹਰ ਜਾਣ ਦਾ ਉਦੋਂ।
ਕਹਿੰਦਾ ਚਲੋ ਜੀ, ਜਿਸ ਦਿਨ ਮੇਰਾ ਵਿਆਹ ਹੁੰਦਾ ਤੇ ਵਿਆਹ ਵਾਲੇ ਦਿਨ ਜਦੋਂ ਕਹਿੰਦਾ ਸਾਈਨ ਕਰਾਏ ਜਾਂਦੇ ਆ ਤੇ ਕਹਿੰਦਾ ਮੇਰੇ ਭਰਾ ਦੇ ਸਾਈਨ ਹੋ ਜਾਂਦੇ ਆ, ਤੇ ਜਦੋਂ ਮੈਂ ਸਾਈਨ ਕਰਨ ਲੱਗ ਜਾਂਦਾ ਤੇ ਮੇਰੀ ਸੱਸ ਆ ਕੇ ਰੋਕਦੀ ਵੀ ਤੂੰ ਸਾਈਨ ਨਹੀਂ ਕਰਨੇ, ਵੀ ਅਸੀਂ ਦੋਵੇਂ ਜੀ ਸਾਈਨ ਨਹੀਂ ਕਰਦੇ। ਕਹਿੰਦਾ ਮੇਰੇ ਦਿਲ 'ਚ ਗੱਲ ਵੱਜੀ ਵੀ ਚੱਕਰ ਕੀ, ਵੀ ਸਾਈਨ ਕਿਉਂ ਨਹੀਂ ਕਰਨ ਦਿੱਤੇ? ਕਹਿੰਦਾ ਚਲੋ ਜੀ ਠੀਕ ਹੈ ਜੀ, ਲਾਵਾਂ ਹੋ ਜਾਂਦੀਆਂ ਨੇ। ਤੇ ਲਾਵਾਂ ਤੋਂ ਬਾਅਦ ਕਹਿੰਦਾ ਘਰੇ ਹੀ ਆਉਣਾ ਸੀ, ਹੋਰ ਕਿੱਥੇ ਜਾਣਾ ਸੀ। ਚਲੋ ਜੀ ਘਰੇ ਆ ਕੇ ਕਹਿੰਦਾ 2-4 ਦਿਨ ਤਾਂ ਉਹ ਗੱਲ ਟੱਪੀ ਤੇ ਮੈਂ 2-4 ਦਿਨਾਂ ਬਾਅਦ ਨਾ ਆਪਦੀ ਘਰਵਾਲੀ ਨੂੰ ਪੁੱਛਿਆ ਵੀ ਗੱਲ ਸੁਣ, ਵੀ ਉੱਥੇ ਤੇਰੀ ਮਾਂ ਨੇ ਸਾਈਨ ਕਿਉਂ ਨਹੀਂ ਕਰਨ ਦਿੱਤੇ, ਵੀ ਜਿਹੜਾ ਉਹ ਵਿਆਹ ਵਾਲਾ ਸਰਟੀਫਿਕੇਟ ਜਾਂ ਹੁੰਦਾ ਵੀ ਉਹ ਕਿਉਂ ਨਹੀਂ ਕਰਨ ਦਿੱਤੇ, ਕਾਰਨ ਕੀ ਹੈ? ਉਹ ਕਹਿੰਦੀ ਜਾਨੂ ਵੀ ਚੱਕਰ ਆਹ ਵੀ ਮੈਂ ਨਾ ਪਹਿਲਾਂ ਕਿਸੇ ਮੁੰਡੇ ਨਾਲ ਫਰਜ਼ੀ ਵਿਆਹ ਕਰਾਇਆ ਹੋਇਆ, ਵੀ ਫਰਜ਼ੀ ਵਿਆਹ ਕਰਾਇਆ, ਉਹ ਮੁੰਡੇ ਵਾਲੇ ਤੋਂ 35 ਲੱਖ ਰੁਪਈਆ ਲੈਣਾ, ਵੀ ਉਹਨੂੰ ਨਾਲ ਲਿਜਾ ਕੇ ਆਸਟ੍ਰੇਲੀਆ ਛੱਡ ਦੇਣਾ ਤੇ ਉਸ ਤੋਂ ਬਾਅਦ ਤੈਨੂੰ ਲੈ ਜਾਣਾ। ਕਹਿੰਦਾ ਮੈਂ ਇਹੋ ਜਿਹਾ ਮੇਰੇ ਦਿਮਾਗ ਤੇ ਪਰਦਾ ਪਿਆ ਵੀ ਇੱਕ ਤਾਂ ਕਹਿੰਦਾ ਮਿੱਠਾ ਬੜਾ ਬੋਲਦੀ ਸੀ, ਕਹਿੰਦਾ ਐਡਾ ਕੁ ਮਿੱਠਾ ਬੋਲਿਆ ਕਰੇ ਵੀ ਗੱਲਾਂ ਹੀ ਛੱਡ ਦੇ। ਕਹਿੰਦਾ ਦੂਜਾ ਵੀ ਮੇਰਾ ਮੋਹ ਹੀ ਇੰਨਾ ਕਰਿਆ ਕਰੇ ਵੀ ਤੈਨੂੰ ਕੀ ਦੱਸਾਂ ਕਹਿੰਦਾ ਮੈਂ। ਤੇ ਕਹਿੰਦਾ ਤੀਜੀ ਗੱਲ ਭਰਾਵਾ ਉਹ ਸੋਹਣੀ ਇੰਨੀ ਕੁ ਸੀ ਵੀ ਮੈਨੂੰ ਹੋਰ ਗੱਲ ਕੋਈ ਦੀਂਹਦੀ ਕੋਈ ਨਹੀਂ ਸੀ। ਮੈਂ ਕਿਹਾ ਹਾਏ ਓਏ ਸੋਹਣੀ ਕਿੱਡੀ ਆ, ਸੋਹਣੀ ਕਿੱਡੀ ਆ। ਕਹਿੰਦਾ ਮੇਰੇ ਦਿਮਾਗ ਤੇ ਪਰਦਾ ਹੀ ਪੈ ਗਿਆ ਉਹਦਾ ਸੋਹਣਾਪਨ ਵੇਖ ਕੇ, ਮੈਨੂੰ ਹੋਰ ਗੱਲ ਹੀ ਕੋਈ ਚਿੱਤ ਖਿਆਲ ਹੀ ਨਾ ਆਇਆ। ਕਹਿੰਦਾ ਮੈਂ ਕਿਹਾ ਵੀ, ਕਹਿੰਦੀ ਹਾਂ, ਕਹਿੰਦੀ ਤੂੰ ਕਮਲਿਆ ਸੋਚ ਵੀ ਜੇ ਮੇਰਾ ਫਰਜ਼ੀ ਵਿਆਹ ਹੋਇਆ ਮੈਂ ਤਾਂ ਹੀ ਤੇਰੇ ਨਾਲ ਵਿਆਹ ਕਰਾ ਕੇ ਰਹਿਣ ਡਈ ਆ, ਵੀ ਜੇ ਮੇਰਾ ਉਹਦੇ ਨਾਲ ਵਿਆਹ ਹੋਇਆ ਹੁੰਦਾ ਤੇ ਮੈਂ ਉੱਥੇ ਰਹਿਣਾ ਸੀਗਾ। ਕਹਿੰਦਾ ਮੈਂ ਉਹਨੂੰ ਮਾੜਾ ਜਿਹਾ ਪੁੱਛਿਆ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਗੱਲ ਕੀਤੀ? ਉਹ ਕਹਿੰਦੀ ਵੀ ਅਸੀਂ ਤਾਂ ਬਾਬਾ ਜੀ ਨੂੰ ਸਾਰਾ ਕੁਝ ਦੱਸਿਆ ਹੋਇਆ ਸੀਗਾ, ਵੀ ਸਾਨੂੰ ਕੀ ਪਤਾ ਤੁਹਾਨੂੰ ਦੱਸਿਆ ਨਹੀਂ ਜਾਂ ਨਹੀਂ ਦੱਸਿਆ। ਚਲੋ ਜੀ ਗੱਲ ਹੁਣ ਬਾਬੇ ਤੇ, ਕਹਿੰਦਾ ਮੈਂ ਬਾਬੇ ਨੂੰ ਕੀ ਪੁੱਛਣਾ ਸੀ, ਬਾਬੇ ਨੂੰ ਪੁੱਛ ਨਹੀਂ ਸਕਦੇ ਕਿਉਂਕਿ ਇਸ ਤਰ੍ਹਾਂ ਵੀ ਬਾਬੇ ਨੂੰ ਮੰਨਦੇ ਬਹੁਤ ਸੀਗੇ। ਹਾਂ ਚਲੋ ਜੀ ਮੈਂ ਆਖਿਆ ਵੀ ਠੀਕ ਆ। ਕਹਿੰਦਾ ਬਸ ਮੈਨੂੰ ਇੰਨਾ ਹੀ ਚਾਅ ਚੜ੍ਹਿਆ ਵੀ ਯਾਰ ਜਦੋਂ ਮੈਂ ਬਾਹਰੋਂ ਆਇਆ ਕਰਾਂ ਪਾਣੀ ਦਾ ਗਲਾਸ ਲੈ ਭੱਜੀ ਆਇਆ ਕਰੇ, ਹਾਂਜੀ ਲਓ ਪਾਣੀ ਪੀਓ, ਲਓ ਚਾਹ ਪੀਓ, ਬਹਿ ਕੇ ਮੇਰੇ ਨਾਲ ਰੋਟੀ ਖਾਇਆ ਕਰੇ। ਮੈਨੂੰ ਤਾਂ ਕਹਿੰਦਾ ਇੱਕ ਮਿੰਟ ਅੱਖਾਂ ਤੋਂ ਓਹਲੇ ਨਾ ਹੋਣ ਦਿਆ ਕਰੇ, ਜੇ ਮੈਂ ਘਰੋਂ ਮਾੜਾ ਜਿਹਾ ਬਾਹਰ ਜਾਇਆ ਕਰਾਂ, ਹਾਂਜੀ ਤੁਸੀਂ ਕਿੱਥੇ ਹੋ, ਆ ਜਾਓ, ਮੇਰਾ ਜੀਅ ਨਹੀਂ ਲੱਗਦਾ, ਜੇ ਆ ਵੋ ਆ। ਕਹਿੰਦਾ ਬਈ ਮੈਂ ਆਖਿਆ ਯਾਰ ਵੀ ਇੱਕ ਤਾਂ ਸੋਹਣੀ ਸੁਨੱਖੀ, ਉੱਤੋਂ ਸਾਊ ਤੇ ਸ਼ਰੀਫ। ਕਹਿੰਦਾ ਮੈਂ ਕਿਹਾ ਵੀ ਰੱਬਾ, ਵੀ ਮੈਂ ਤਾਂ ਕਹਿੰਦਾ ਬਾਬੇ ਦੇ ਗੁਣ ਗਾਵਾਂ ਵੀ ਬਾਬਾ ਜਿਉਂਦਾ ਰਹੇ, ਮੇਰੀ ਜ਼ਿੰਦਗੀ ਬਣਾਤੀ ਤੂੰ। ਕਹਿੰਦਾ ਚਲੋ ਜੀ ਉਸ ਤੋਂ ਕੇ ਬਾਅਦ ਕਹਿੰਦਾ ਥੋੜ੍ਹੇ ਦਿਨ ਬਾਅਦ, ਵਿਆਹ ਤੋਂ ਥੋੜ੍ਹੇ ਕੁ ਮਹੀਨਿਆਂ ਬਾਅਦ ਕਹਿੰਦਾ ਮੇਰੀ ਮਾਂ ਨੂੰ ਕੈਂਸਰ ਹੋ ਜਾਂਦਾ ਤੇ ਬੜਾ ਇਲਾਜ ਲੂਜ ਕਰਾਉਂਦੇ, ਕਹਿੰਦਾ ਵੀ ਮਾਂ ਨਹੀਂ ਬਚਦੀ ਮੇਰੀ। ਚਲੋ ਜੀ ਮਾਂ ਦੀ ਡੈਥ ਹੋ ਜਾਂਦੀ ਆ। ਕਹਿੰਦਾ ਉਸ ਤੋਂ ਬਾਅਦ ਸੱਸ ਮੇਰੀ ਕਹਿੰਦਾ ਜਦੋਂ ਘਰੇ ਆਉਂਦੀ ਜਾਂਦੀ ਜਾਂ ਮੈਂ ਸਹੁਰਿਆਂ ਦੇ ਜਦੋਂ ਜਾਂਦਾ, ਕਹਿੰਦਾ ਮੈਂ ਦੇਖਦਾ ਵੀ ਯਾਰ ਇਹਦੀ ਮਾਂ ਬੜੀ ਚਲਾਕ ਆ। ਕਹਿੰਦਾ ਯਾਰ ਉਹ ਬੜੀਆਂ ਗੱਲਾਂ ਪਟਾਕ ਪਟਾਕ ਕਰਿਆ ਕਰੇ, ਬੜੀਆਂ ਗੱਲਾਂ ਸੁਣਾਇਆ ਕਰੇ। ਤੇ ਕਹਿੰਦਾ ਫਿਰ ਕਹਿੰਦਾ ਨਾ ਮੈਂ ਸੱਸ ਨੂੰ ਹੀ ਪੁੱਛਿਆ ਵੀ ਬੇਬੇ ਤੂੰ ਉਦੋਂ ਮੈਨੂੰ ਸਾਈਨ ਕਿਉਂ ਨਹੀਂ ਸੀ ਕਰਨ ਦਿੱਤੇ? ਉਹ ਕਹਿੰਦੀ ਪੁੱਤ ਵੀ ਤੈਨੂੰ ਪਤਾ ਤਾਂ ਹੈਗਾ, ਕਿਉਂਕਿ ਮਾਵਾਂ ਧੀਆਂ ਦੀ ਗੱਲ ਇੱਕੋ ਸੀਗੀ। ਉਹ ਕਹਿੰਦੀ ਪੁੱਤ ਪਹਿਲਾਂ ਨਾ ਤਾਂ ਫਰਜ਼ੀ ਵਿਆਹ ਕੀਤਾ ਸੀਗਾ, ਵੀ ਸਾਡੇ ਕੋਲ ਇੰਨੇ ਪੈਸੇ ਨਹੀਂ ਸੀਗੇ, ਉਹ ਮੁੰਡੇ ਵਾਲੇ ਨੇ ਸਾਰੇ ਪੈਸੇ ਲਾਉਣੇ ਆ, ਆਸਟ੍ਰੇਲੀਆ ਨੇ ਨਾਲ ਲੈ ਕੇ ਜਾਣਾ ਮੁੰਡਾ, ਉੱਥੇ ਜਾ ਕੇ ਮੁੰਡੇ ਦਾ ਤਲਾਕ ਲੈ ਲੈਣਾ, ਉਸ ਤੋਂ ਬਾਅਦ ਤੈਨੂੰ ਲੈ ਜਾਣਾ, ਵੀ ਨਾਲੇ ਤੁਹਾਡੇ ਪੈਸੇ ਬਚ ਗਏ, ਨਾਲੇ ਸਾਡੇ ਪੈਸੇ ਬਚ ਗਏ। ਨਾਲੇ ਕਹਿੰਦੀ ਅਸੀਂ ਤਾਂ ਬਾਬੇ ਨੂੰ ਸਾਰਾ ਕੁਝ ਪਹਿਲਾਂ ਦੱਸਿਆ ਹੀ ਹੋਇਆ ਸੀਗਾ, ਤੁਹਾਨੂੰ ਦੱਸਿਆ ਨਹੀਂ ਕੀ ਗੱਲ ਬਾਬੇ ਨੇ? ਕਹਿੰਦਾ ਮੈਂ ਚੁੱਪ ਕਰ ਗਿਆ ਵੀ ਹੁਣ ਮੈਂ ਕੀ ਗੱਲ ਕਰਾਂ। ਕਹਿੰਦਾ ਹੁਣ ਰੌਲਾ ਤਾਂ ਇਹ ਸੀ ਵੀ ਬਾਬੇ ਨੂੰ ਅਸੀਂ ਮੰਨਦੇ ਬੜੇ, ਸਾਡੀ ਸਰਧਾ ਬੜੀ ਸੀ, ਬਾਬੇ ਨਾਲ ਕੌਣ ਗੱਲ ਕਰੇ ਵੀ ਤੂੰ ਪਰਦਾ ਰੱਖਿਆ।
ਚਲੋ ਜੀ ਠੀਕ ਆ, ਕਹਿੰਦਾ ਮੇਰੇ ਨਾਲ ਬੜਾ ਵਧੀਆ ਰਵੇ ਤੇ ਬੜਾ ਕਹਿੰਦਾ ਮੇਰਾ ਮੋਹ ਪਿਆਰ ਕਰਿਆ ਕਰੇ। ਕਹਿੰਦਾ ਮੈਨੂੰ ਬਸ ਇੱਕੋ ਹੀ ਚਾਅ ਚੜਿਆ ਰਿਹਾ ਕਰੇ ਕਮਲੇ ਨੂੰ ਵੀ ਸੋਹਣੀ ਕਿੱਡੀ ਆ, ਹਾਏ ਓਏ ਸੋਹਣੀ ਕਿੱਡੀ ਆ, ਹਨਾ। ਬੰਦਾ ਕਈ ਵਾਰ ਸੋਹਣਾਪਣ ਦੇਖ ਕੇ ਪਾਗਲ ਹੋ ਜਾਂਦਾ। ਕਹਿੰਦਾ ਨਾਲੇ ਮੈਂ ਸੋਚਿਆ ਕਰਾਂ ਦੇਖ ਯਾਰ ਵੀ ਆਪਣਾ ਤਾਂ ਫਾਇਦਾ ਹੀ ਕਰਾਇਆ ਬਾਬੇ ਨੇ, ਵੀ ਕੱਲ੍ਹ ਨੂੰ ਆਪਾਂ ਬਾਹਰ ਵੀ ਚਲੇ ਜਾਣਾ, ਇਕੱਲੇ ਟਿਕਟ ਦੇ ਪੈਸੇ ਲਾਉਣੇ ਆ, ਠੀਕ ਆ, ਘਰ ਵਾਲੀ ਨੇ ਪਹਿਲਾਂ 35 ਲੱਖ ਰੁਪਈਆ ਉਹਨਾਂ ਤੋਂ ਲੈ ਲੈਣਾ, ਨਾਲੇ ਘਰ ਵਾਲੀ ਨੇ ਬਾਹਰ ਚਲੇ ਜਾਣਾ, ਨਾਲੇ ਕੱਲ੍ਹ ਨੂੰ ਮੈਂ ਚਲੇ ਜਾਣਾ। ਕਹਿੰਦਾ ਚਲੋ ਜੀ ਜਦੋਂ ਵੀਜ਼ਾ ਲੱਗ ਜਾਂਦਾ ਘਰ ਵਾਲੀ ਦਾ ਤੇ ਚੜ੍ਹਾਉਣ ਤਾਂ ਜਾਣਾ ਸੀ ਉਸੇ ਮੁੰਡੇ ਨੂੰ ਨਾਲ ਲੈ ਕੇ ਜਾਣਾ ਸੀ। ਕਹਿੰਦਾ ਜਦੋਂ ਮੈਂ ਏਅਰਪੋਰਟ 'ਤੇ ਜਾਂਦੇ ਹਾਂ, ਕਹਿੰਦਾ ਜਦੋਂ ਏਅਰਪੋਰਟ ਦੇ ਨੇੜੇ ਜਿਹੇ ਜਾਂਦੇ ਹਾਂ, ਨਾਲ ਮੇਰੀ ਸੱਸ ਹੁੰਦੀ ਇੱਕ ਮੈਂ ਹੁੰਦਾ ਤੇ ਕੁੜੀ ਹੁੰਦੀ ਹੈ। ਤੇ ਕਹਿੰਦਾ ਮੇਰੀ ਘਰ ਵਾਲੀ ਕਹਿੰਦੀ ਵੀ ਐਂ ਕਰ ਵੀ ਤੂੰ ਨਾ ਮਾੜਾ ਜਿਹਾ ਸਾਈਡ 'ਤੇ ਹੋ ਕੇ ਬਹਿ ਜਾ ਤੇ ਨਾਲੇ ਨਾ ਕਹਿੰਦੇ ਗੱਡੀ 'ਚੋਂ ਬਾਹਰ ਨਾ ਨਿਕਲੀਂ, ਵੀ ਜਿਹਨੂੰ ਮਿਲਣਾ ਤੇ ਹੱਥ ਹੁੱਥ ਕੇ ਮਿਲਾਵੇ ਤੇ ਗੱਡੀ ਦੇ ਵਿੱਚ ਹੀ ਮਿਲਾ ਲਈਂ ਤੇ ਬਾਹਰ ਨਾ ਨਿਕਲੀਂ। ਕਹਿੰਦਾ ਮੈਂ ਕਿਹਾ ਚੱਲ ਠੀਕ ਆ ਭਾਈ। ਚਲੋ ਜੀ ਕਹਿੰਦੇ ਏਅਰਪੋਰਟ ਤੋਂ ਜਹਾਜ਼ੇ ਚੜ੍ਹ ਜਾਂਦੀ ਹੈ, ਆਸਟ੍ਰੇਲੀਆ ਪਹੁੰਚ ਜਾਂਦੀ ਹੈ, ਨਾਲ ਉਹ ਮੁੰਡਾ ਚਲਾ ਜਾਂਦਾ। ਕਹਿੰਦਾ ਐਵੇਂ ਕਹਦੇ ਉੱਥੇ ਜਾ ਕੇ ਮੇਰੇ ਨਾਲ ਬੜੀ ਸੋਹਣੀ ਗੱਲਬਾਤ ਕਰਦੀ ਹੈ, 6 ਮਹੀਨੇ ਵੀਡੀਓ ਕਾਲਾਂ ਕਰ, ਕਹਿੰਦਾ ਮੈਨੂੰ ਯਕੀਨ ਹੋ ਜਾਂਦਾ ਵਾਕਈ ਫਰਜ਼ੀ ਵਿਆਹ ਹਨਾ, ਵੀ ਜੇ ਮੁੰਡਾ ਨਾਲ ਹੋਵੇ ਫਿਰ ਮੇਰੇ ਨਾਲ ਗੱਲ ਥੋੜ੍ਹੀ ਕਰਨ ਦੇਵੇ। ਤੇ ਕਹਿੰਦਾ ਉਸ ਤੋਂ ਬਾਅਦ ਇਹਨੇ ਮੈਨੂੰ ਕਿਹਾ ਵੀ ਮੈਂ ਨਾ ਉਹ ਤੋਂ ਤਲਾਕ ਲੈ ਲਿਆ। ਮੈਂ ਕਿਹਾ ਵੀ ਠੀਕ ਆ, ਚਲੋ ਜੀ ਤਲਾਕ ਹੋ ਗਿਆ। ਕਹਿੰਦਾ ਉਸ ਤੋਂ ਬਾਅਦ ਨਾ ਕਹਿੰਦਾ 6 ਕੁ ਮਹੀਨਿਆਂ ਬਾਅਦ ਮੇਰੇ ਨਾਲ ਗੱਲ ਕਰਨੀ ਘੱਟ ਕਰ ਦਿੰਦੀ ਹੈ ਤੇ ਮੈਨੂੰ ਜਦੋਂ ਮੈਂ ਪੁੱਛਦਾ ਵੀ ਗੱਲ ਕਿਉਂ ਘੱਟ ਕਰਦੀ ਆ, ਉਹ ਕਹਿੰਦੀ ਐਂ ਕਰਕੇ ਨਾ ਮੈਨੂੰ ਕੰਮ ਨਹੀਂ ਮਿਲ ਰਿਹਾ, ਮੈਂ ਕੰਮ ਲੱਭਦੀ ਫਿਰਦੀ, ਉੱਧਰੋਂ ਮੈਂ ਕੋਈ ਫੀਸਾਂ ਭਰਨੀਆਂ ਨੇ, ਫੀਸਾਂ ਕਿੱਥੋਂ ਭਰੂੰਗੀ। ਕਹਿੰਦਾ ਕਹਾਣੀਆਂ ਜਿਹੀ ਕਰਨ ਲੱਗ ਗਈ ਤੇ ਮੈਨੂੰ ਕਹਿੰਦੀ ਵੀ ਤੂੰ ਮੇਰੀ ਫੀਸ ਭਰ, ਵੀ ਮੇਰੇ ਤੋਂ ਹੁਣ ਫੀਸ ਨਹੀਂ ਭਰੀ ਜਾਣੀ। ਤੇ ਮੈਂ ਕਿਹਾ ਵੀ ਜਿਹੜਾ ਤੂੰ 35 ਲੱਖ ਰੁਪਈਆ ਲਿਆ ਸੀ ਵੀ ਉਹ ਕਿੱਥੇ ਗਿਆ? ਤੇ ਕਹਿੰਦਾ ਹੁਣ ਮੈਂ ਕਿਹੜਾ ਕਦੇ ਆਸਟ੍ਰੇਲੀਆ ਗਿਆ ਸੀ। ਉਹ ਕਹਿੰਦੀ ਨਹੀਂ ਇੱਥੇ ਨਾ ਉਹ ਪਹਿਲਾਂ ਐਡਵਾਂਸ 'ਚ ਫੀਸ ਇੰਨੀ ਭਰਨੀ ਪੈਂਦੀ ਹੈ, ਤੈਨੂੰ ਪਤਾ 35 ਲੱਖ ਦਾ ਬਣਦਾ ਕੀ ਹੈ, ਆਸਟ੍ਰੇਲੀਆ ਆ ਕੇ 35 ਲੱਖ ਦੇ ਤਾਂ ਇੱਥੇ ਥੋੜ੍ਹੇ ਜਿਹੇ ਡਾਲਰ ਬਣੇ ਆ, ਜੇ ਬਣਿਆ ਉਹ ਬਣਿਆ। ਕਹਿੰਦਾ ਹੁਣ ਜਿਹੜੇ ਆਪਾਂ ਕਹਿੰਦਾ ਭਰਾਵਾ ਕਦੇ ਮੰਨ ਲਾ ਘਰੋਂ ਬਾਹਰ ਨਿਕਲੇ ਨਹੀਂ ਸੀ, ਕਹਿੰਦਾ ਆਪਾਂ ਨੂੰ ਕੀ ਪਤਾ ਸੀ ਵੀ ਬਾਹਰ ਕੀ ਹੁੰਦਾ, ਉਦੋਂ ਨਵਾਂ ਨਵਾਂ ਟ੍ਰੈਂਡ ਚੱਲਿਆ ਸੀ ਬਾਹਰ ਜਾਣ ਦਾ ਹਨਾ। ਤੇ ਕਹਿੰਦਾ ਉਦੋਂ ਮੇਰੇ ਦਿਮਾਗ 'ਚ ਗੱਲ ਹੀ ਨਹੀਂ ਸੀ ਆਉਂਦੀ ਵੀ ਧੋਖਾ ਹੋ ਰਿਹਾ ਜਾਂ ਕੀ ਹੋ ਰਿਹਾ, ਮੈਨੂੰ ਤਾਂ ਐਂ ਸੀ ਵੀ ਮੇਰੀ ਘਰ ਵਾਲੀ ਚੰਗੀ ਬਹੁਤ, ਯਕੀਨ ਬੰਦੇ ਨੂੰ ਵਿਸ਼ਵਾਸ ਬਾਹਲਾ ਹੁੰਦਾ ਹਨਾ। ਕਹਿੰਦਾ ਚਲੋ ਜੀ ਉਹਨੇ ਗੱਪ ਸ਼ੱਪ ਮਾਰ ਕੇ ਮੈਨੂੰ ਗੱਲਾਂ 'ਚ ਵੱਲ ਲਿਆ। ਕਹਿੰਦਾ ਚਲੋ ਜੀ ਮੈਂ ਜ਼ਮੀਨ ਵੇਚੀ ਤੇ ਮੈਂ ਫੀਸ ਭਰਿਆ ਕਰਾਂ। ਕਹਿੰਦਾ ਜਦੋਂ ਮੈਂ ਉਹਨੂੰ ਕਿਹਾ ਵੀ ਮੈਂ ਹੁਣ ਜਦੋਂ ਪਹਿਲੀ ਵਾਰ ਉਹਨੂੰ ਮੈਂ ਪੈਸੇ ਪਾਉਣੇ ਸੀ, ਮੈਂ ਕਿਹਾ ਵੀ ਹੁਣ ਪੈਸੇ ਤੈਨੂੰ ਪਾਉਣੇ ਆ, ਵੀ ਦੱਸ ਮੈਂ ਤੈਨੂੰ ਪੈਸੇ ਕਿਵੇਂ ਪਾਵਾਂ? ਉਹ ਕਹਿੰਦੀ ਵੀ ਤੈਨੂੰ ਪੈਸੇ ਨਹੀਂ ਬਾਹਰ ਪਾਉਣੇ ਆਉਣੇ, ਵੀ ਤੂੰ ਐਂ ਕਰ ਤੂੰ ਪੈਸੇ ਜਾ ਕੇ ਨਾ ਮੇਰੀ ਮਾਂ ਨੂੰ ਫੜਾ ਆ ਤੇ ਮੇਰਾ ਭਰਾ ਮੈਨੂੰ ਪੈਸੇ ਪਾ ਦੂਗਾ, ਉਹਨਾਂ ਨੇ ਕਈ ਵਾਰੀ ਮੈਨੂੰ ਪੈਸੇ ਭੇਜੇ ਆ ਪਹਿਲਾਂ ਵੀ। ਕਹਿੰਦਾ ਚਲੋ ਜੀ ਮੈਂ ਜਾਇਆ ਕਰਾਂ, ਪੈਸੇ ਆਪਦੀ ਸੱਸ ਨੂੰ ਫੜਾਇਆ ਕਰਾਂ, ਘਰੇ ਆ ਜਾਇਆ ਕਰਾਂ। ਫਿਰ 6 ਕੁ ਮਹੀਨਿਆਂ ਬਾਅਦ ਜਾਇਆ ਕਰਾਂ, ਪੈਸੇ ਸੱਸ ਨੂੰ ਫੜਾਇਆ ਕਰਾਂ, ਫਿਰ ਘਰੇ ਆ ਜਾਇਆ ਕਰਾਂ। ਕਹਿੰਦਾ ਜਿਹੜਾ ਕਿੱਲਾ ਡੇਢ ਜ਼ਮੀਨ ਦਾ ਸੀ ਉਹ ਖਾ ਗਈ, 20-25 ਲੱਖ ਰੁਪਈਆ ਕਹਿੰਦਾ ਖਾ ਗਏ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਜਦੋਂ 20-25 ਲੱਖ ਰੁਪਈਆ ਲੈ ਲਿਆ ਉਹਨਾਂ ਨੇ ਐਂ ਕਰ ਕਰਕੇ, ਉਸ ਤੋਂ ਬਾਅਦ ਕੁੜੀ ਨੇ ਮੈਨੂੰ ਕਰਤਾ ਕਹਿੰਦਾ ਬਲੌਕ। ਜਦੋਂ ਮੈਂ ਬਲੌਕ ਹੋ ਗਿਆ ਤੇ ਕਹਿੰਦਾ ਭਰਾਵਾ ਮੈਨੂੰ ਟੈਨਸ਼ਨ ਹੋ ਗਈ ਵੀ ਇਹ ਕੀ ਹੋ ਗਿਆ, ਯਕਦਮ ਹੀ ਗੱਲਾਂ ਬਾਤਾਂ ਵਧੀਆ, ਮੈਂ ਤਾਂ ਵਧੀਆ ਫੀਸਾਂ ਭਰਨ ਡਿਆ ਨਾ, ਵੀ ਜਿਹੜੀ ਜਾਨੂ ਜਾਨੂ ਕਰਦੀ ਸੀ ਮੈਨੂੰ ਬਲੌਕ ਕਿਉਂ ਕਰ ਗਈ? ਕਹਿੰਦਾ ਭਰਾਵਾ ਮੇਰੇ ਦਿਮਾਗ ਤੇ ਟੈਨਸ਼ਨ ਪੈ ਗਈ। ਮੈਂ ਕਹਿੰਦਾ ਆਪਦੀ ਭਰਜਾਈ ਨੂੰ ਪੁੱਛਿਆ ਵੀ ਇਹਨੂੰ ਪੁੱਛ ਕੀ ਗੱਲਬਾਤ ਆ।
ਕਹਿੰਦਾ ਜਦੋਂ ਉਹਦੀ ਭੈਣ ਨੇ ਤੇ ਮੇਰੀ ਭਰਜਾਈ ਨੇ, ਮੇਰੀ ਕਹਿੰਦਾ ਭਰਜਾਈ ਲੱਗੀ ਤੇ ਉਹਦੀ ਭੈਣ ਲੱਗੀ, ਕਹਿੰਦਾ ਜਦੋਂ ਉਹਨੇ ਫੋਨ ਲਾਇਆ ਤੇ ਉਹ ਕਹਿੰਦੀ ਵੀ ਇਹ ਨਸ਼ੇ ਨੁਸ਼ੇ ਕਰਦਾ, ਮੈਂ ਇਹਦੇ ਨਾਲ ਨਹੀਂ ਰਹਿਣਾ। ਕਹਿੰਦਾ ਪਤਾ ਉਹਦੀ ਭੈਣ ਨੂੰ ਵੀ ਹੈਗਾ ਸੀ ਵੀ ਕਿਉਂਕਿ ਉਹਨਾਂ ਦੀ ਪਹਿਲਾਂ ਸਲਾਹ ਹੀ ਸੀਗੀ ਵੀ ਪਲਾਨ ਉਹਨਾਂ ਦਾ ਸਾਰਾ ਬਣਿਆ ਹੋਇਆ ਸੀਗਾ। ਕਹਿੰਦਾ ਚਲੋ ਜੀ, ਉਹਨੇ ਮੇਰੇ ਨਾਲ ਗੱਲ ਕਰਨੀ ਬੰਦ ਕਰਤੀ। ਤੇ ਇੱਕ ਦਿਨ ਕਹਿੰਦਾ ਮੇਰੀ ਭੈਣ ਤੇ ਭਰਜਾਈ ਇਕੱਠੀਆਂ ਬੈਠੀਆਂ ਤੇ ਕਹਿੰਦਾ ਮੇਰੀ ਭੈਣ ਨੂੰ ਨਾ ਭਰਜਾਈ ਮੇਰੀ ਨੇ ਮਿਹਣਾ ਮਾਰਿਆ ਵੀ ਤੇਰਾ ਭਰਾ ਤਾਂ ਸਿਰੇ ਦੇ ਨਸ਼ੇ ਕਰਦਾ, ਨਸ਼ੇੜੀ ਹੈਗਾ ਇੱਕ ਨੰਬਰ ਦਾ, ਤੇ ਮੇਰੀ ਭੈਣ ਨੇ ਛੱਡਣਾ ਹੀ ਸੀ ਇਹੋ ਜਿਹੇ ਬੰਦੇ ਨੂੰ, ਵੀ ਨਸ਼ੇੜੀ ਨਾਲ ਰਹਿ ਕਰਨਾ ਕੀ ਆ। ਤੇ ਤੁਹਾਨੂੰ ਪਤਾ ਜਿਹੜੀਆਂ ਭੈਣਾਂ ਹੁੰਦੀਆਂ ਨਾ, ਉਹਨਾਂ ਨੂੰ ਭਰਾ ਬੜੇ ਪਿਆਰੇ ਹੁੰਦੇ ਆ। ਤੇ ਕਹਿੰਦਾ ਮੇਰੀ ਭੈਣ, ਉਹਨਾਂ ਦਾ ਕਲੇਸ਼ ਆਪਸ 'ਚ ਵਾਹਵਾ ਵੱਧ ਗਿਆ ਦੋਵਾਂ ਦਾ। ਕਹਿੰਦਾ ਮੇਰੀ ਭੈਣ ਨੇ ਤੇਲ ਪਾ ਕੇ ਅੱਗ ਲਾ ਲਈ ਬਈ, ਅੱਗ ਲਾ ਲਈ ਬਈ। ਚਲੋ ਜੀ, ਚੱਕ ਲਓ ਚੱਕ ਲਓ ਹੋ ਗਈ, ਭਜਾ ਕੇ ਹਸਪੀਟਲ ਲੈ ਗਏ ਉੱਥੇ, ਮੁੜ ਕੇ ਪੁਲਿਸ ਆ ਗਈ, ਕਹਿੰਦਾ ਪੁਲਿਸ ਕੇਸ ਬਣ ਗਿਆ। ਕਹਿੰਦਾ ਫਿਰ ਵੀ ਭੈਣ ਨੇ ਆਪਦੇ ਭਰਾਵਾਂ ਦੇ ਘਰ ਬਾਰੇ ਸੋਚਿਆ ਵੀ ਜੇ ਮੈਂ ਬਿਆਨ ਦੇ ਦਿੱਤੇ ਤੇ ਕੱਲ੍ਹ ਨੂੰ ਮੇਰੇ ਭਰਾਵਾਂ ਦਾ ਘਰ ਉੱਜੜ ਜੂਗਾ, ਮੈਂ ਕੋਰਟ ਕਚਹਿਰੀ ਧੱਕੇ ਖਾਂਦੇ ਫਿਰਨਗੇ। ਕਹਿੰਦਾ ਮੇਰੀ ਭੈਣ ਨੇ ਬਿਆਨ ਐਂ ਦੇ ਦਿੱਤੇ ਵੀ ਮੈਂ ਨਾ ਉਹ ਸਫਾਈ ਕਰਦੀ ਸਟੋਵ ਦੇ ਕੋਲ ਚਾਹ ਧਰੀ ਸੀ, ਮੇਰਾ ਪੱਲਾ ਜਿਹਾ ਚਾਹ ਦੇ ਮਤਲਬ ਸਟੋਵ ਤੇ ਲੱਗ ਗਿਆ ਤੇ ਅੱਗ ਲੱਗ ਗਈ। ਚਲੋ ਜੀ, ਭੈਣ ਨੇ ਬਿਆਨ ਬਦਲ ਤੇ। ਕਹਿੰਦਾ ਚਲੋ ਜੀ, ਭੈਣ ਵਿਚਾਰੀ 20 ਕੁ ਦਿਨ ਰਹੀ ਉੱਥੇ ਤੇ ਉਹ ਵੀ ਮੁੜ ਕੇ ਚੜ੍ਹਾਈ ਕਰ ਗਈ। ਕਹਿੰਦਾ ਜਿਸ ਦਿਨ ਕਹਿੰਦਾ ਮੇਰੀ ਭੈਣ ਦਾ ਸੰਸਕਾਰ ਹੁੰਦਾ ਨਾ, ਸੰਸਕਾਰ ਤੋਂ ਜਦੋਂ ਮੰਨ ਲਾ ਵਾਪਸ ਆਪਾਂ ਘਰੇ ਆਉਂਦੇ ਹਾਂ ਤੇ ਕਹਿੰਦਾ ਵੀ ਮੇਰੀ ਸੱਸ ਕਹਿੰਦੀ ਆ ਕੇ ਵੀ ਛੇਤੀ ਛੇਤੀ ਰੋਟੀਆਂ ਪਕਾਓ, ਭੁੱਖ ਬੜੀ ਲੱਗੀ ਵੀ ਰੋਟੀਆਂ ਖਾਈਏ। ਕਹਿੰਦਾ ਯਾਰ ਮੈਂ ਆਖਿਆ ਵੀ ਸਾਡੇ ਤਾਂ ਮੂੰਹ 'ਚ ਬੁਰਕੀ ਫੁੱਲਦੀ, ਸਾਨੂੰ ਤਾਂ ਪਾਣੀ ਨਹੀਂ ਲੰਘਦਾ, ਵੀ ਇਹਨੂੰ ਰੋਟੀਆਂ ਦੀ ਪਈ ਆ। ਕਹਿੰਦਾ ਵੀ ਉਹ ਨਾ ਚੁੱਲ੍ਹੇ 'ਤੇ ਦਾਲ ਧਰੀ ਹੋਈ ਸੀਗੀ। ਕਹਿੰਦਾ ਦਬਾ ਦਬਾ ਇਹਨੇ ਚੱਕੀ ਦਾਲ ਚੁੱਲ੍ਹੇ ਤੋਂ ਚੱਕ ਕੇ ਕਹਿੰਦਾ ਗੈਸ 'ਤੇ ਧਰਤੀ ਵੀ ਛੇਤੀ 'ਚ ਦਾਲ ਬਣਾਓ, ਤੁਹਾਨੂੰ ਭੁੱਖ ਲੱਗੀ ਆ। ਤੇ ਕਹਿੰਦਾ ਹੁਣ ਮਰਨ ਵਾਲੀ ਤਾਂ ਮਰ ਗਈ ਤੇ ਹੁਣ ਤਾਂ ਮਰਨ ਬਸ ਮਰਨੋਂ ਰਹੇ। ਮੈਂ ਜਦੋਂ ਐਂ ਬੋਲੀ ਨਾ, ਮੇਰੇ ਅੰਦਰ ਭੈਣ ਮੈਨੂੰ ਅੱਗ ਬੜੀ ਲੱਗ ਗਈ। ਕਹਿੰਦਾ ਮੈਂ ਨਾ ਕਹਿੰਦਾ ਦੋ ਮਾਰੇ ਥਪੇੜੇ ਸੱਸ ਦੇ ਮੂੰਹ ਤੇ ਖਿੱਚ ਕੇ, ਕਹਿੰਦਾ ਤੇ ਮੈਂ ਬਾਹੋਂ ਫੜ ਕੇ ਭਜਾ ਤੀ, ਮੈਂ ਭੱਜ ਜਾ ਇੱਥੋਂ, ਨਿਕਲ ਜਾ ਇੱਥੋਂ। ਕਹਿੰਦਾ ਨਾਲ ਹੀ ਮੇਰੀ ਭਰਜਾਈ ਤੁਰ ਪਈ, ਮੈਂ ਵੀ ਚੱਲੀ। ਕਹਿੰਦਾ ਮੈਂ ਕਿਹਾ ਨਿਕਲ ਜਾ। ਕਹਿੰਦਾ ਚਲੋ ਜੀ, ਜਦੋਂ ਮੇਰੀ ਭਰਜਾਈ ਤੇ ਮੇਰੀ ਸੱਸ ਕਹਿੰਦਾ ਘਰੋਂ ਨਿਕਲ ਜਾਂਦੀਆਂ ਨੇ ਤੇ ਕਹਿੰਦਾ ਭਰਾਵਾ ਘੰਟੇ ਬਾਅਦ ਹੀ ਮੈਨੂੰ ਬਾਹਰ ਵਾਲੀ ਦਾ ਫੋਨ ਆਇਆ, ਜਿਹਨੇ ਮੈਨੂੰ ਬਲੌਕ ਕੀਤਾ ਹੁੰਦਾ, ਉਹ ਮੈਨੂੰ ਫੋਨ ਕਰ ਲੈਂਦੀ ਆ ਵੀ ਤੂੰ ਮੇਰੀ ਮਾਂ ਤੇ ਹੱਥ ਕਿਵੇਂ ਚੱਕਿਆ, ਤੇਰੀ ਹਿੰਮਤ ਕਿਵੇਂ ਪਈ ਤੇਰੀ ਮਾਂ ਤੇ ਹੱਥ ਚੱਕਣ, ਹੁਣ ਤੈਨੂੰ ਮੈਂ ਤਾਰੇ ਵਿਖਾਊਂਗੀ। ਉਹ ਕਹਿੰਦਾ ਵੀ ਸਾਡਾ ਤਾਂ ਘਰ ਉੱਜੜ ਗਿਆ ਹਨਾ, ਵੀ ਮੇਰੀ ਭੈਣ ਇਹਨਾਂ ਕਰਕੇ ਮਰੀ ਆ, ਤੇਰੀ ਭੈਣ ਨੇ ਪੁੱਠੇ ਸਿੱਧੀਆਂ ਗੱਲਾਂ ਬੋਲੀਆਂ, ਉਹਨੇ ਆਪਣੇ ਆਪ ਨੂੰ ਅੱਗ ਲਾਈ ਤੇ ਵਿਚਾਰੀ ਮਰ ਗਈ। ਉੱਤੋਂ ਤੇਰੀ ਮਾਂ ਕਹਿੰਦੀ ਵੀ ਦਾਲ ਛੇਤੀ ਬਣਾਓ ਵੀ ਮੈਨੂੰ ਭੁੱਖ ਲੱਗੀ ਆ। ਵੀ ਬੰਦਾ ਪੁੱਛੇ ਵੀ ਇਹਨੂੰ ਇੰਨੀ ਅਕਲ ਹੈ ਨਹੀਂ ਵੀ ਇੱਥੇ ਮਰਗ ਹੋਈ ਆ, ਵੀ ਇੱਥੇ ਵਿਆਹ ਤੇ ਆਈ ਆ। ਕਹਿੰਦਾ ਚਲੋ ਜੀ, ਉਹਨਾਂ ਨੇ ਮੇਰੇ ਤੇ ਪਰਚਾ ਕਰਾਤਾ। ਪਰਚਾ ਕਰਾਤਾ, ਮੈਂ ਕੋਲੋਂ ਗੱਲਾਂ ਗੁੱਲਾਂ ਜੋੜ ਕੇ ਪਰਚਾ ਕਰਾਤਾ। ਕਹਿੰਦਾ ਚਲੋ ਜੀ ਪਰਚਾ ਹੋਇਆ। ਕਹਿੰਦਾ ਜਿਹੜੀ ਸੱਸ ਸੀਗੀ, ਕਹਿੰਦਾ ਉਹ ਪਹਿਲਾਂ ਵੀ ਮਾੜੇ ਚੰਗੇ ਕੰਮ ਕਰਦੀ ਸੀ, ਅਫਸਰਾਂ ਨਾਲ ਸੀਟੀਆਂ ਲਾ ਲੈਂਦੀ ਸੀ, ਕੁੜੀ ਕੜੀ ਲਿਆ ਕੇ ਰਾਤ ਨੂੰ ਦੇ ਦਿੰਦੀ ਸੀ ਉਹਨਾਂ ਨੂੰ। ਕਹਿੰਦਾ ਐਂ ਕਰਾਂਦਾ ਕਹਿੰਦਾ ਵੀ ਉਹ ਪਰਚੇ 'ਚੋਂ ਬਰੀ ਹੋ ਗਏ। ਉਹਨਾਂ ਦਾ ਮੰਨ ਲਾ ਉੱਥੇ ਬਰੀ ਕੀ, ਕਹਿੰਦਾ ਬਸ ਐਂ ਬੈਠੇ ਗੱਲਾਂ ਗੁੱਲਾਂ ਨਿਬੇੜ ਤੇ ਮੇਰੀ ਕਹਿੰਦਾ ਸੁਣਵਾਈ ਹੋਈ ਨਹੀਂ ਕਿਸੇ ਗੱਲ 'ਚ ਵੀ, ਵੀ ਉਹ ਪੈਸੇ ਵਾਲੇ ਬੰਦੇ ਸੀ ਇੱਕ ਤਾਂ, ਇੱਕ ਕਹਿੰਦਾ ਸੱਸ ਮੇਰੀ ਸੀਟੀਆਂ ਲਾ ਲੈਂਦੀ ਸੀ ਅਫਸਰਾਂ ਨਾਲ, ਰਾਤ ਬਰਾਤੇ ਉਹਨਾਂ ਕੋਲੇ ਸਿਸਟਮ ਲਾ ਲੈਂਦੀ ਸੀ ਉਹਨਾਂ ਨਾਲ ਜੁਗਾੜ ਮਾੜ। ਤੇ ਚਲੋ ਜੀ ਕਹਿੰਦਾ ਗੱਲਬਾਤ ਨਿਬੜ ਗਈ।
ਕਹਿੰਦਾ ਬਾਈ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਜਿਹੜਾ 35 ਲੱਖ ਰੁਪਈਆ ਸੀਗਾ ਉਹ ਵੀ ਸਾਰਾ ਇਹਦੀ ਮਾਂ ਕੋਲੇ ਆਇਆ, ਜਿਹੜਾ ਸਾਡੇ ਵਾਲਾ 24-25 ਲੱਖ ਸੀ ਉਹ ਵੀ ਸਾਰਾ ਇਹਦੀ ਮਾਂ ਕੋਲੇ ਗਿਆ। ਉਹ ਕੁੜੀ ਦਾ ਕਹਿੰਦਾ ਤੀਜਾ ਵਿਆਹ ਸੀ ਮੇਰੇ ਨਾਲ, ਪਹਿਲਾਂ ਇੱਕ ਵਾਰੀ ਕਿਤੇ ਹੋਰ ਵਿਆਹੀ ਸੀ, ਉੱਥੋਂ ਵੀ ਉਹਨਾਂ ਨੇ ਪੈਸੇ ਲਏ ਸੀਗੇ। ਤੇ ਦੂਜਾ ਵਿਆਹ ਉਹ ਜਿੱਥੇ ਆਰਜੀ ਵਿਆਹ ਕਰਾਇਆ ਸੀ, ਕਹਿੰਦਾ ਉਹਨਾਂ ਨਾਲ ਵੀ ਗੱਲਬਾਤ ਹੋਈ, ਉਹ ਦੱਸਿਆ ਵੀ ਅਸੀਂ 35 ਲੱਖ ਰੁਪਏ ਦਿੱਤਾ ਇਹਨਾਂ ਨੂੰ ਮੁੰਡਾ ਬਾਹਰ ਘੱਲਣ ਦਾ, ਉਸੇ ਅੱਗੇ ਤਲਾਕ, ਉਹਨਾਂ ਤੋਂ ਵੀ 35 ਲੱਖ ਲੈ ਗਏ, 24-25 ਲੱਖ ਮੇਰੇ ਤੋਂ ਲੈ ਗਏ। ਕਹਿੰਦਾ ਵੀ ਸਾਰੇ ਬੰਦੇ ਉਹਨੂੰ ਸੋਹਣੀ ਸੁਨੱਖੀ ਵੇਖ ਕੇ ਫਸ ਜਾਂਦੇ ਸੀ। ਕਹਿੰਦਾ ਜਿਹੜਾ ਪਹਿਲਾਂ ਵਿਆਹ ਸੀ ਉਹ ਵੀ ਮੁੰਡਾ ਚੰਗੇ ਘਰੋਂ ਸੀਗਾ, ਉਹ ਵੀ ਸੋਹਣੀ ਸੁਨੱਖੀ ਵੇਖ ਕੇ ਕਹਿੰਦਾ ਬਾਈ ਫਸ ਗਿਆ। ਕਹਿੰਦਾ ਮੈਂ ਵੀ ਸੋਹਣੀ ਸੁਨੱਖੀ ਵੇਖ ਕੇ ਫਸ ਗਿਆ। ਕਹਿੰਦਾ ਚਲੋ ਉਹ ਤਾਂ ਆਪਦੀ ਜਾਨ ਛੁਡਾ ਗਈ, ਚਲੋ ਉਹਨਾਂ ਦਾ ਤਾਂ ਕੀ ਵਿਗੜ ਗਿਆ, ਤੀਜੇ ਨਾਲ ਉਹਨਾਂ ਦਾ ਮੁੰਡਾ ਬਾਹਰ ਚਲਾ ਗਿਆ। ਕਹਿੰਦਾ ਹੁਣ ਜਿਹੜਾ ਭਰਾ ਉਹ ਆਪਦੀ ਘਰਵਾਲੀ ਪਿੱਛੇ ਲੱਗਿਆ ਫਿਰਦਾ। ਉਹ ਕਹਿੰਦਾ ਮੁੜ ਕੇ ਬਾਅਦ ਚ ਚਲੋ ਭਰਜਾਈ ਸਾਡੀ ਆ ਗਈ, ਕਹਿੰਦਾ ਉਹ ਮੇਰੇ ਭਰਾ ਨੇ ਲੈ ਆਂਦੀ ਮਿੰਨਤਾਂ ਤਰਲੇ ਕਰਕੇ, ਉਹ ਰਹਿਣ ਲੱਗ ਗਈ, ਉਹ ਅੱਡ ਰਹਿਣ ਲੱਗ ਗਈ। ਕਹਿੰਦਾ ਹੁਣ ਉਹ ਵਿਚਾਰਾ ਬਾਈ ਬਹੁਤ ਨਸ਼ੇ ਕਰਦਾ ਮੁੰਡਾ। ਉਹਨੇ ਮੈਨੂੰ ਆਪਦੀ ਪਹਿਲਾਂ ਦੀਆਂ ਫੋਟੋਆਂ ਵੀ ਭੇਜੀਆਂ, ਬੜੇ ਡੌਲੇ ਡੂਲੇ ਮੁੰਡੇ ਦੇ ਬਣੇ ਆ, ਬੜੀ ਬਾਡੀ ਬੂਡੀ ਬਣੀ ਆ। ਤੇ ਜਿਹੜਾ ਹੁਣ ਵਿਚਾਰਾ ਨਸ਼ੇ ਪੱਤੇ ਕਰਦਾ ਤੇ ਕਿਤੇ ਕੰਮ ਕੁੰਮ ਕਰਦਾ, ਮਾੜਾ ਮੋਟਾ ਕੰਮ ਕਰਦਾ। ਉਹ ਬਾਈ ਕਹਿੰਦਾ ਯਾਰ ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਜੇ ਕਿਸੇ ਨੇ ਮੋਟਰਸਾਈਕਲ ਵੀ ਲੈਣਾ ਹੋਵੇ ਨਾ, ਨਾਲੇ ਆਪਾਂ ਨੂੰ ਪਤਾ ਹੁੰਦਾ ਏਜੰਸੀ 'ਚ ਮੋਟਰਸਾਈਕਲ ਨਵੇਂ ਹੁੰਦੇ ਆ, ਆਪਾਂ ਫਿਰ ਵੀ ਚਲਾ ਕੇ ਵੇਖਦੇ ਹਾਂ, ਟਰਾਈ ਲੈ ਕੇ ਵੇਖਦੇ ਹਾਂ, ਹਨਾ। ਤੇ ਜਦੋਂ ਕਹਿੰਦਾ ਆਪਾਂ ਰਿਸ਼ਤਾ ਕਰਦੇ, ਕਹਿੰਦਾ ਉਦੋਂ ਆਪਾਂ ਪੁੱਛ ਪੜਤਾਲ ਕਿਉਂ ਨਹੀਂ ਕਰਦੇ? ਕਹਿੰਦਾ ਬਈ ਉਦੋਂ ਸਿਰਫ ਅਸੀਂ ਤਾਂ ਫਸ ਗਏ ਕਿਉਂਕਿ ਸਾਨੂੰ ਬਾਬੇ ਤੇ ਯਕੀਨ ਬਾਹਲਾ ਸੀ। ਤੇ ਕਹਿੰਦਾ ਬਾਬੇ ਨੇ ਉਹਨਾਂ ਤੋਂ 60,000 ਰੁਪਈਆ ਲਿਆ ਸੀਗਾ ਰਿਸ਼ਤਾ ਕਰਾਉਣ ਦਾ, ਯਾਨੀ ਕਿ ਬਾਬਾ ਵੀ ਉਹਨਾਂ ਨਾਲ ਰਲਿਆ ਸੀਗਾ ਉਹਦੀ ਮਾਂ ਨਾਲ, ਕਿਉਂਕਿ ਉਹਦੀ ਮਾਂ ਕਹਿੰਦਾ ਗੁੰਡੀ ਰੰਨ ਸੀ ਇੱਕ ਨੰਬਰ ਦੀ, ਵੀ ਉਹ ਸਿਟੀਆਂ ਰਲਾ ਲੈਂਦੀ ਸੀ, ਅਫਸਰਾਂ ਨਾਲ ਵੀ ਰਲਾ ਲੈਂਦੀ ਸੀ, ਬਾਬੇ ਬੂਬੇ ਨਾਲ ਵੀ ਰਾਤ ਨੂੰ ਰਹਿ ਰੂ ਜਾਂਦੀ ਸੀ, ਸਾਰਾ ਸਿਸਟਮ ਕਰ ਲੈਂਦੀ ਸੀ ਉਹ ਮਾੜਾ ਚੰਗਾ। ਉਹਨੇ ਮਾਂ ਨੇ ਬਾਬੇ ਨਾਲ ਸੀਟੀ ਰਲਾਈ ਹੋਈ ਸੀ, ਬਾਬਾ ਵੀ ਉਹਨਾਂ ਨਾਲ ਰਲਿਆ ਸੀਗਾ, ਦੋਵੇਂ ਕੁੜੀਆਂ ਵੀ ਸੀਗੀਆਂ, ਚਾਰਾਂ ਨੇ ਬਹਿ ਕੇ ਪਲਾਨ ਬਣਾਇਆ ਸੀ ਇਸ ਗੱਲ ਦਾ। ਕਹਿੰਦਾ ਹੁਣ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ ਬਾਈ। ਕਹਿੰਦਾ ਹੁਣ ਉਸ ਤੋਂ ਬਾਅਦ ਆਸਟ੍ਰੇਲੀਆ ਦੇ ਭਰਾ ਨੂੰ ਵੀ ਲੈ ਗਈ ਆ। ਤੇ ਕਹਿੰਦਾ ਬਈ ਮੈਂ ਇੱਥੇ ਧੱਕੇ ਖਾਂਦਾ, ਜਿਹੜੀ ਮੇਰੇ ਕੋਲ ਕਿੱਲਾ ਡੇਢ ਜ਼ਮੀਨ ਸੀ ਮੇਰੀ ਉਹ ਵੀ ਵਿਕ ਗਈ, ਠੀਕ ਆ। ਤੇ ਕਹਿੰਦਾ ਵੀ ਹੁਣ ਨਾ ਤਾਂ ਭਰਾ ਮੇਰੇ ਨਾਲ ਖੜਿਆ, ਉਹ ਆਪਦਾ ਘਰ, ਉਹਨੂੰ ਐਂ ਵੀ ਚੱਲ ਮੇਰਾ ਘਰ ਵਸਦਾ ਰਹਿ ਗਿਆ। ਤੇ ਕਹਿੰਦਾ ਬਈ ਮੈਂ ਨਾ ਘਰ ਦਾ ਰਹਿਣਾ, ਘਰ ਦਾ ਰਹਿ ਕੇ ਮੇਰੀ ਭੈਣ ਵੀ ਇਸੇ ਕੰਮ ਦੀ ਬਲੀ ਚੜ੍ਹ ਗਈ ਤੇ ਮੇਰੀ ਮਾਂ ਵੀ ਉਹ ਵਿਚਾਰੀ ਦਾ ਮਰ ਗਈ। ਕਹਿੰਦਾ ਹੁਣ ਬਈ ਮੈਂ ਤਾਂ ਰੋਟੀ ਤੋਂ ਵੀ ਤੰਗ ਆ, ਮੈਂ ਆਪਦੀ ਰੋਟੀ ਪਕਾ ਕੇ ਆਪ ਖਾਂਦਾ। ਤੇ ਕਹਿੰਦਾ ਬਈ ਹੁਣ ਮੈਂ ਨਸ਼ਾ ਬਹੁਤ ਕਰਦਾ, ਐਵੇਂ ਕਹਿ ਦਿਆਂ ਵੀ। ਕਹਿੰਦਾ ਹੁਣ ਮੈਨੂੰ ਨਾ ਉਹੀ ਗੱਲਾਂ ਵੱਢ ਵੱਢ ਖਾਂਦੀਆਂ ਨੇ ਵੀ ਜਿਹੜਾ ਉਹ ਯਕੀਨ ਉਹਦੇ ਤੇ ਕੀਤਾ ਸੀ ਹਨਾ, ਵੀ ਜਿਹੜਾ ਮੇਰੇ ਨਾਲ ਵਿਸ਼ਵਾਸਘਾਤ ਹੋਇਆ, ਕਹਿੰਦਾ ਵੀ ਉਹ ਗੱਲਾਂ ਮੈਨੂੰ ਵੱਢ ਵੱਢ ਖਾਂਦੀਆਂ ਨੇ। ਤੇ ਇੱਕ ਗੱਲ ਹੋਰ ਸੁਣੋ ਵੀ ਉਹ ਮੁੰਡਾ ਅੱਜ ਵੀ ਡਰਦਾ ਵੀ ਮੇਰੇ ਨਾਲ ਖੌਰੇ ਕੋਈ ਵਾਰਦਾਤ ਨਾ ਕਰਾ ਦੇ ਉਹ ਕੁੜੀ। ਦੇਖੋ ਅੱਜ ਵੀ ਉਹ ਦਿਲ 'ਚ ਇੰਨਾ ਕੁ ਡਰ ਬਿਠਾਇਆ ਹੋਇਆ ਉਹ ਕੁੜੀ ਨੇ, ਮੁੰਡਾ ਅੱਜ ਵੀ ਉਹਦੇ ਦਿਲ 'ਚ ਡਰ ਆ ਵੀ ਮੇਰੇ ਨਾਲ ਕੋਈ ਵਾਰਦਾਤ ਨਾ ਕਰਾ ਦਿਓ। ਤੇ ਬਾਈ ਕਹਿੰਦਾ ਵੀ ਹੱਡ ਬੀਤੀ ਮੇਰੀ ਜ਼ਰੂਰ ਸ਼ੇਅਰ ਕਰੀਂ, ਵੀ ਐਵੇਂ ਬਾਹਰ ਜਾਣ ਦੇ ਲਾਲਚ ਦੇ ਵਿੱਚ ਜਾਂ ਕਿਸੇ ਦਾ ਸੋਹਣਾ ਚਿਹਰਾ ਵੇਖ ਕੇ ਭੱਜ ਕੇ ਰਿਸ਼ਤਾ ਨਾ ਲੈ ਲਿਆ ਕਰੋ, ਪੁੱਛ ਪੜਤਾਲ ਜ਼ਰੂਰ ਕਰਿਆ ਕਰੋ ਭਰਾਵੋ। ਭਾਵੇਂ ਤੁਸੀਂ ਆਪਦੀ ਧੀ ਭੈਣ ਦਾ ਰਿਸ਼ਤਾ ਕਰਨਾ, ਭਾਵੇਂ ਆਪਦੇ ਮੁੰਡੇ ਦਾ ਰਿਸ਼ਤਾ ਕਰਨਾ, ਪੁੱਛ ਪੜਤਾਲ। ਮੈਂ ਤਾਂ ਇਸ ਤਰ੍ਹਾਂ ਗੱਲ ਕਹਿੰਦਾ ਵੀ ਮੈਡੀਕਲ ਟੈਸਟ, ਡੋਪ ਟੈਸਟ ਸਭ ਕੁਝ ਹੋਣੇ ਜ਼ਰੂਰੀ ਆ ਅੱਜ ਦੀ ਡੇਟ ਦੇ ਵਿੱਚ। ਕੱਲਾ ਸੋਹਣਾਪਨ ਵੇਖ ਕੇ ਬਾਈ ਨੇ ਵਿਆਹ ਕਰਾ ਲਿਆ, ਬਾਅਦ ਚ ਉਸ ਸੋਹਣੀ ਨੇ ਦੇਖੋ ਕੀ ਕੀ ਤਾਰੇ ਵਿਖਾਏ ਬੰਦੇ ਨੂੰ।
ਠੀਕ ਆ, ਅੱਜ ਕੱਲ੍ਹ ਦੁਨੀਆ ਵੀ ਰੰਗ ਬਰੰਗੀ ਆ, ਕਈ ਉੱਪਰੋਂ ਕੁਝ ਹੋਰ ਹੁੰਦੇ ਆ, ਵਿੱਚੋਂ ਕੁਝ ਹੋਰ ਹੁੰਦੇ ਆ। ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਆ ਵੀ ਕਦੇ ਵੀ ਸੋਹਣੇ ਚਿਹਰੇ ਵੇਖ ਕੇ ਕਿਸੇ ਦੇ ਪਿੱਛੇ ਨਾ ਭੱਜੋ, ਕਿਉਂਕਿ ਇਹ ਸੋਹਣੇ ਚਿਹਰੇ ਦੇ ਪਿੱਛੇ ਬਹੁਤ ਕੁਝ ਕਾਲਾ ਵੀ ਹੁੰਦਾ। ਜੋ ਤੁਹਾਡੇ ਸਾਹਮਣੇ ਤੁਹਾਨੂੰ ਗੱਲਾਂ ਸੁਣਾਈਆਂ ਨੇ ਬਾਈ, ਦੇਖੋ ਇੱਕ ਸੋਹਣੇ ਚਿਹਰੇ ਨੇ ਮੁੜ ਕੇ ਮੁੰਡੇ ਨੂੰ ਕੀ ਕੀ ਤਾਰੇ ਦਿਖਾਏ। ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਗਾਂਹ ਕਿਸੇ ਦਾ ਘਰ ਬਚ ਜੇ।